ਮੇਰਾ ਨਾਮ ਮਨਦੀਪ ਕੌਰ।
ਮਨਦੀਪ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਪਿੰਡ ਤੱਖਣੀ ਦੀ ਰਹਿਣ ਵਾਲੀ ਹਾਂ।
ਅੱਛਾ, ਤੱਖਣੀ ਤੋਂ ਜੀ। ਇਹ ਚੋ ਰਾਤੀਂ ਆਇਆ ਜੀ ਪਾਣੀ?
ਹਾਂਜੀ।
ਤੇ ਕਿੰਨੀਆਂ ਕੁ ਦਿੱਕਤਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਜੀ?
ਇਹ ਦਿੱਕਤਾਂ ਜੀ ਬਹੁਤ ਆ। ਇੱਕ ਤਾਂ ਇੱਧਰ ਨੂੰ ਆਉਣ ਜਾਣ ਦਾ ਸਾਧਨ ਬਿਲਕੁਲ ਰੁਕ ਜਾਂਦੇ ਆ।
ਹੂੰ
ਸਕੂਲ ਦੇ ਬੱਚੇ ਆ, ਉਹਨਾਂ ਨੂੰ ਨਹੀਂ ਆਉਣ ਦਾ ਫਿਰ ਇੱਥੇ ਕੋਈ ਵੀ ਸਾਧਨ ਹੈਗਾ।
ਹੂੰ
ਜਿਸ ਲਾ ਮੀਂਹ ਆ ਜਾਂਦਾ ਆ, ਸਾਨੂੰ ਸਭ ਤੋਂ ਵੱਡੀ ਦਿੱਕਤ ਇਹ ਹੈ ਵੀ ਇਹ ਚੋਅ ਆ ਜਾਂਦਾ।
ਹੂੰ
ਪਿਛਲੇ ਸਾਲ ਸਰਾਂ ਜੀ ਦੀ ਗੱਡੀ ਰੁੜੀ ਸੀਗੀ, ਸ ਗੁਰਜੀਤ ਸਿੰਘ ਸਰ ਸੀਗੇ, ਉਹਨਾਂ ਦੀ ਗੱਡੀ ਸਾਰੀ ਰੁੜ ਗਈ ਸੀਗੀ।
ਹੂੰ ਕੌਣ ਕੌਣ ਟੀਚਰ ਸੀਗੇ ਜੀ?
ਹਾਂਜੀ, ਟੀਚਰ ਸੀਗੇ।
ਜੀ।
ਅਤੇ ਇਹ ਉਹ ਫਿਰ ਮਸ਼ੀਨ ਲਿਆਂਦੀ ਸੀ ਅਤੇ ਉਹਦੇ ਨਾਲ ਕੱਢੀ ਸੀ, ਜੇ ਬੀ ਸੀ ਨਾਲ।
ਜੀ, ਉਹਦੇ ਬਾਵਜੂਦ ਵੀ ਟੀਚਰ ਵੀ ਰੁੜੇ, ਪੁਲੀ ਵੀ ਟੁੱਟੀ ਹੈ, ਪੁਲੀ ਹਾਲੇ ਤੱਕ ਬਣੀ ਨਹੀਂ।
ਹਾਂਜੀ, ਪੁਲੀ ਨਹੀਂ ਬਣੀ।
ਹੂੰ
ਇਹ ਜਦ ਦੀ ਮੈਂ ਇੱਥੇ ਆਈ ਹਾਂ, ਉਦੋਂ ਦਾ ਇਹੀ ਹਾਲ ਹੈ।
ਜੀ, ਕਿੰਨੇ ਕੁ ਸਾਲ ਹੋ ਗਏ ਦੇਖਦਿਆਂ ਨੂੰ ਇੱਦਾਂ?
ਦੇਖਦਿਆਂ ਨੂੰ ਸਾਨੂੰ ਤਾਂ ਸਾਲ ਤਾਂ ਬਹੁਤ ਹੋ ਗਏ ਨੇ।
ਹੂੰ
ਅਤੇ ਜ਼ਿਆਦਾਤਰ ਜਦੋਂ ਦੇ ਸਾਡੇ ਬੱਚੇ ਇੱਥੇ ਪੜ੍ਹਦੇ ਆ, ਉਹੀ ਤਕਲੀ ਇਹੀ ਆ ਵੀ ਸਾਡੇ ਬੱਚਿਆਂ ਨੂੰ ਇੱਥੇ ਦਿੱਕਤ ਬਹੁਤ ਆਉਂਦੀ।
ਦਸ ਸਾਲ ਹੋ ਗਏ ਕਿ ਜ਼ਿਆਦਾ ਜੀ?
ਹਾਂਜੀ, ਦਸ ਸਾਲ ਹੋ ਗਏ।
ਜੀ, ਤੇ ਹੁਣ ਕੀ ਮੰਗ ਅਪੀਲ ਕੀ ਹੈ, ਕੋਈ ਲੱਗਦਾ ਕਿ ਕਦੀ ਬਣ ਜੂ ਇਹ?
ਮੰਗ ਹਾਂਜੀ, ਸਾਰੇ ਆਉਂਦੇ ਆ, ਦੇਖ ਕੇ ਚਲ ਜਾਂਦੇ ਆ, ਕਹਿ ਦਿੰਦੇ ਆ ਹੋ ਜਾਊਗਾ ਜੀ, ਹੋ ਜਾਊਗਾ।
ਜੀ।
ਇਹਦੇ ਉੱਤੋਂ ਦੀ ਪੁਲ ਹੋਇਆ ਸੀਗਾ, ਕਹਿੰਦੇ ਸੀ ਕਰ ਦਿੱਤਾ ਆ, ਪੁਲ ਪਾਸ ਹੋ ਗਿਆ ਆ, ਪਰ ਅੱਜ ਤੱਕਰ ਬਣਿਆ ਨਹੀਂ।
ਹੂੰ ਪੰਜਾਬ ਦੀ ਪੰਜਾਬ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਨੇ ਦਾਅਵੇ ਵਾਅਦੇ ਕੀਤੇ ਸੀ, ਹੁਣ ਵੀ ਦਾਅਵੇ ਵਾਅਦੇ ਦਗਮੱਜੇ ਮਾਰੇ ਜਾਂਦੇ ਕਿ ਆਹ ਕਰ ਦਾਂਗੇ, ਉਹ ਕਰ ਦਾਂਗੇ।
ਸਾ ਪੰਜ
ਲੱਗਦਾ ਕਿ ਕੁਝ ਕੰਢੀ ਦੇ ਇਲਾਕੇ 'ਚ ਕੰਮ ਹੋ ਰਿਹਾ ਕੋਈ?
ਕੰਢੀ ਦੇ ਇਲਾਕੇ 'ਚ ਕੰਮ ਕੋਈ ਨਹੀਂ ਹੋਇਆ। ਸਰਕਾਰ ਭਾਵੇਂ ਆਮ ਆ ਗਈ, ਜਿਹੜੀ ਮਰਜ਼ੀ ਸਰਕਾਰ ਹੈ, ਪਰ ਦੇਖ ਕੇ ਚਲ ਜਾਂਦੇ, ਸਾਨੂੰ ਅੱਜ ਤੱਕ ਕੋਈ ਸਹੂਲਤਾਂ ਨਹੀਂ ਮਿਲੀ। ਪਰ ਇੱਥੇ ਸਾਨੂੰ ਕੋਈ ਪਾਰਟੀ ਤੋਂ ਉਮੀਦ ਹੈ ਨਹੀਂ ਗੀ ਵੀ ਸਾਡਾ ਕੋਈ ਕੰਮ ਇਹ ਕਰ ਦਊਗੇ।
ਹੂੰ ਤੇ ਕਿੰਨਾ ਕੁ ਖਤਰਾ ਇੱਥੋਂ ਤੁਸੀਂ ਲੰਘ ਕੇ ਆਏ ਆ, ਕਿੰਨਾ ਕੁ ਰਿਸਕ ਲੱਗਦਾ ਜਦੋਂ ਲੰਘਦੇ ਵਿੱਚ?
ਖਤਰਾ ਰਿਸਕ ਬਹੁਤ ਹੈ ਜੀ, ਟੋਏ ਥਾਂ ਥਾਂ ਪਏ ਵਾ।
ਹੂੰ
ਹੁਣ ਤਾਂ ਮੈਂ ਹੀ ਤੁਰਨ ਲੱਗੀ ਸੀਗੀ ਤਾਂ ਕਿ ਕਾਫੀ ਟੋਏ ਦੇ ਵਿੱਚ ਲੱਗਿਆ ਸੀ ਪੈਰ ਪੈਣ, ਸ ਕਿਤੇ ਸੱਟ ਚੋਟ ਲੱਗ ਜਾਏ, ਕਿਹਨੇ ਦੇਖਣਾ ਸਾਨੂੰ ਆਣ ਕੇ।
ਹੂੰ ਇਹ ਪਹਿਲੀ ਬਾਰਿਸ਼ ਨਾਲ ਹੀ ਇਹ ਹਾਲ ਹੋ ਗਿਆ ਤੇ ਬਰਸਾਤ ਦੇ ਵਿੱਚ ਪ੍ਰਸ਼ਾਸਨ ਕਹਿੰਦਾ ਸਾਡੀਆਂ ਤਿਆਰੀਆਂ ਆ ਜੀ, ਅਸੀਂ ਨਜਿੱਠਣ ਨੂੰ ਤਿਆਰ ਆ ਜੀ। ਜੇ ਹੜ੍ਹਾਂ ਵਰਗੀ ਸਥਿਤੀ ਆ ਗਈ ਫਿਰ ਪ੍ਰਸ਼ਾਸਨ ਕੀ ਕਰੂਗਾ?
ਬਹੁਤ ਬੁਰਾ ਹਾਲ ਆ ਜੀ। ਸਾਡੀ ਮੰਗ ਇਹੀ ਆ ਵੀ ਇਹਦਾ ਖੱਡ ਦਾ, ਜਾਣੀ ਕਿ ਚੋਅ ਦਾ ਕੋਈ ਨਾ ਕੋਈ ਸਾ ਕਰਨ ਕੰਮ, ਵੀ ਬਹੁਤ ਦਿੱਕਤ ਆ ਇੱਥੇ ਆਉਂਦਿਆਂ ਨੂੰ ਜਾਂਦਿਆਂ ਨੂੰ।
ਹੂੰ ਹਾਂਜੀ, ਕਿਹੜਾ ਪਿੰਡ ਹੈ ਜੀ ਆਪਣਾ?
ਸੁਰਿੰਦਰਪਾਲ। ਮਹਿੰਗਰੋਵਾਲ ਜੀ।
ਮਹਿੰਗਰੋਵਾਲ ਜੀ। ਇਹ ਪਾਣੀ ਕਦੋਂ ਆਇਆ ਚੋਅ ਦੇ ਵਿੱਚ ਜੀ?
ਇਹ ਪਾਣੀ ਸਵੇਰੇ ਪੰਜ ਵਜੇ ਆਇਆ ਜੀ।
ਅੱਛਾ ਜੀ, ਕਿੰਨਾ ਕੁ ਪਾਣੀ ਹੈ ਜੀ?
ਪਾਣੀ ਸੀਗਾ ਜੀ ਕੋਈ ਤਕਰੀਬਨ ਅੱਠ ਦਸ ਫੁੱਟ ਉੱਚਾ।
ਅੱਛਾ ਜੀ, ਤੇ ਕਿੰਨੀ ਕੀ ਦਿੱਕਤਾਂ ਪਰੇਸ਼ਾਨੀਆਂ ਕੀ ਆ ਰਹੀਆਂ ਜੀ ਹੁਣ ਇਸ ਵੇਲੇ?
ਹਾਂਜੀ, ਤੁਹਾਡੇ ਸਾਹਮਣੇ ਆਈ ਦੇਖਿਆ ਜੀ ਤੁਸੀਂ ਗੱਡੀ ਕਿੱਦਾਂ ਵਿੱਚ ਡੁੱਬ ਗਈ, ਖੜਕ ਦੇਣੀ ਸਭ ਕੁਝ ਰੁੜ ਗਿਆ।
ਹੂੰ ਹੂੰ
ਇੱਕ ਪਿਛਲੀ ਵਾਰੀ ਮਾਸਟਰ ਰੁੜ ਗਿਆ ਸੀ, ਗੱਡੀ ਵੀ ਰੁੜ ਗਈ ਉਹਦੀ।
ਹੂੰ ਹੂੰ ਹੂੰ
ਤੀਏ ਦਿਨ ਗੱਡੀ ਕੱਢੀ ਜਾ ਕੇ। ਤੇ ਬੱਚਿਆਂ ਦੀ ਬਹੁਤ ਦਿੱਕਤ ਹੈ ਪੜ੍ਹਾਈ ਵਾਲਿਆਂ ਦੀ, ਦੋ ਦੋ ਚਾਰ ਚਾਰ ਘੰਟੇ ਸਟੋਪੇਜ ਲਾਉਣਾ ਪੈਂਦਾ ਬੱਚਿਆਂ ਨੂੰ, ਫਿਰ ਛੁੱਟੀ ਹੋਣੀ, ਛੁੱਟੀ ਕਰਨੀ ਪੈਂਦੀ ਉਹਨਾਂ ਨੂੰ।
ਹੂੰ ਹੂੰ ਹੂੰ
ਸਰਕਾਰੀ ਸਕੂਲ ਹੈ ਮਹਿੰਗਰੋਵਾਲ ਜੀ, ਸੀਨੀਅਰ ਸੈਕੰਡਰੀ ਸਕੂਲ, ਸਾਰੀ ਛੁੱਟੀ ਹੁੰਦੀ ਜੀ ਫਿਰ।
ਹੂੰ ਜੀ।
ਇਸ ਕਰਕੇ ਪੜ੍ਹਾਈ ਦੇ ਉੱਤੇ ਬਹੁਤ ਦਿੱਕਤ ਆਉਂਦੀ ਹੈ।
ਇਹ ਪੁਲੀ ਰੁੜੀ ਨੂੰ ਕਿੰਨਾ ਕੁ ਸਮਾਂ ਹੋ ਗਿਆ? ਕਹਿੰਦੇ ਵੀ ਇਹਨੂੰ ਕਹਿੰਦੇ ਵੀ ਹੋ ਗਿਆ ਤਕਰੀਬਨ ਤਕਰੀਬਨ ਤਿੰਨ ਸਾਲ ਤੋਂ ਉੱਪਰ ਹੋ ਗਿਆ, ਪੁਰਾਣੀ ਸਰਕਾਰ ਵੇਲੇ।
ਇਹਨੂੰ ਹੋ ਗਏ ਜੀ ਚਾਰ ਸਾਲ ਹੋ ਗਏ ਜੀ ਇਹਨੂੰ।
ਚਾਰ ਸਾਲ ਰੁੜੀ ਨੂੰ ਹੋ ਗਿਆ।
ਹਾਂਜੀ, ਦੋਨੇ ਰੁੜ ਗਈਆਂ ਜੀ, ਇੱਕ ਉੱਪਰਲੀ ਵੀ ਹੈ ਜੀ ਕੋਟ ਪਟਿਆਲਾ ਵਾਲੀ, ਉਹ ਵੀ ਰੁੜ ਗਈ ਹੈ ਜੀ।
ਅੱਛਾ ਜੀ। ਅੱਛਾ ਜੀ। ਤੇ ਕਹਿੰਦੇ ਵੀ ਧਿਆਨ 'ਚ ਵੀ ਲਿਆਂਦਾ ਪ੍ਰਸ਼ਾਸਨ ਦੇ ਵੀ, ਸਰਕਾਰਾਂ ਦੇ ਵੀ।
ਸਭ ਕੁਝ ਜੀ, ਸਭ ਕੁਝ। ਡੀਸੀ ਸਾਹਿਬ ਆਏ ਸੀ ਤੇ ਇਹਦੇ ਬਾਰੇ ਆ ਦੀਵਾਰ ਦੇ ਗਏ ਜੀ ਮੋਹਰੇ, ਤੇ ਬਸ ਆਹ ਦੇਖ ਲਓ ਜੀ, ਤੁਹਾਡੇ ਸਾਹਮਣੇ ਹੀ ਹੈ ਜੀ ਮੋਟਰਸਾਈਕਲ ਕਿੱਦਾਂ।
ਹੂੰ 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 ਤੇ ਲਿਖਤੀ ਵੀ ਦਿੱਤਾ ਜੀ, ਕੋਈ ਹੱਲ ਨਹੀਂ ਹੋਇਆ?
ਨਹੀਂ, ਕੋਈ ਹੱਲ ਨਹੀਂ ਹੋਇਆ ਜੀ, ਸਭ ਇੱਦਾਂ ਹੀ ਲੰਘੀ ਜਾਂਦੇ ਜੀ, ਕੋਈ ਰੁੜੀ ਜਾਂਦਾ, ਕੋਈ ਕੁਛ ਹੋਈ ਜਾਂਦਾ ਜੀ।
ਹੂੰ ਹੂੰ ਸਾਰੇ ਆਪਣੇ ਮਤਲਬ ਰਿਸਕ ਲੈ ਕੇ ਲੰਘ ਰਹੇ।
ਤੇ ਹਾਂਜੀ ਹਾਂਜੀ, ਆਹ ਅਸੀਂ ਸਵੇਰ ਦੇ ਲੱਗੇ ਹਾਂ ਟਪਾਉਣ ਵਾਸਤੇ ਇਹਨਾਂ ਨੂੰ।
ਹੂੰ
ਉਸ ਇੱਕ ਲੇਡੀ ਡਿੱਗ ਗਈ ਐਕਟਿਵਾ ਤੋਂ।
ਅੱਛਾ ਜੀ। ਜੀ, ਇਹ ਮਤਲਬ ਵਾਰੀ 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 ਸਿਰ ਤੁਸੀਂ ਡਿਊਟੀ ਦੇ ਰਹੇ ਹੋ, ਦੋ ਦੋ ਘੰਟੇ ਸਾਰੇ ਆਪਣੇ ਲੈਵਲ ਤੇ ਨਾ ਸੇਵਾ ਕਰ ਰਹੇ
ਤੇ ਹਾਂਜੀ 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 ਹਾਂਜੀ, ਸਕੂਲ ਦੇ ਬੱਚੇ ਟਪਾਈ ਦੇ ਜੀ ਫਿਰ।
ਜੀ।
ਹਾਂਜੀ,
ਤੇ ਆਪਣਾ ਫਿਰ ਜਦੋਂ ਇੱਧਰ ਨੂੰ ਆਉਣਾ ਹੁੰਦਾ ਜਾਂ ਜਾਣਾ ਹੁੰਦਾ ਤਾਂ ਫਿਰ?
ਫਿਰ ਬਾਇਆ ਹੁਸ਼ਿਆਰਪੁਰ ਹੋ ਕੇ ਜਾਣਾ ਪੈਂਦਾ ਜੀ ਜੇ ਹਰਿਆਣੇ ਨੂੰ ਜਾਣਾ ਹੋਵੇ।
ਅੱਛਾ ਜੀ।
ਹਾਂਜੀ, ਤੀਹ ਪੈਂਤੀ ਕਿਲੋਮੀਟਰ ਸਫ਼ਰ ਪੈਂਦਾ ਜੀ ਉਹ।
ਇਸ ਅੱਛਾ ਜੀ।
ਹਾਂਜੀ, ਇੱਥੋਂ ਤਾਂ ਅੱਠ ਕਿਲੋਮੀਟਰ ਹੈ ਜੀ।
ਜੀ, ਮਤਲਬ ਜੇ
ਅਸੀਂ ਤਾਂ ਇਹੀ ਕਹਿੰਦੇ ਪ੍ਰਸ਼ਾਸਨ ਨੂੰ ਵੀ ਇੱਥੇ ਪੁਲ ਦਾ ਕੋਈ ਉਸਾਰੀ ਕੀਤੀ ਜਾਵੇ, ਛੋਟਾ ਮੋਟਾ ਪੁਲ ਬਣਾਇਆ ਜਾਵੇ ਜਿਹਦੇ ਕਿ ਵਿੱਚ।
ਹੂੰ ਹੂੰ ਪਰ ਇੰਨੇ ਨੁਕਸਾਨ ਹੋ ਗਏ, ਇੰਨਾ ਤੁਸੀਂ ਦੱਸਦੇ ਗੱਡੀ ਟੀਚਰ ਅਧਿਆਪਕ ਦੀ ਵੀ ਰੁੜ ਗਈ, ਡਿਊਟੀ ਤੇ ਜਾਣ ਵੇਲੇ ਲੇਟ ਹੁੰਦੇ, ਸਾਰਾ ਕੁਝ ਹੁੰਦਾ, ਪਰ ਸਰਕਾਰੀ, ਫਿਰ ਉਹਦੇ ਬਾਵਜੂਦ ਵੀ ਹੁਣ ਤੱਕ ਇਹ ਨਾ ਬਣਨਾ, ਫਿਰ ਸਰਕਾਰ ਨੂੰ ਕਿੱਥੇ ਕੁ ਖੜਾ ਦੇਖਦੇ ਆ?
ਹਾਂਜੀ, ਸਰਕਾਰੀ ਅਧਿਆਪਕ ਸੀਗਾ ਜੀ ਉਹ। ਸਰਕਾਰ ਹੁਣ ਤੁਹਾਡੇ ਸਾਹਮਣੇ ਹੀ ਹੈ ਜੀ, ਦੇਖ ਲਓ ਕੀ ਕਹਿ ਸਕਦੇ ਸਰਕਾਰ ਅੱਗੇ।
ਹੂੰ
ਅਸੀਂ ਤਾਂ ਗੁਜ਼ਾਰਿਸ਼ ਹੀ ਕਰ ਸਕਦੇ ਹਾਂ, ਇਹ ਤਾਂ ਸਰਕਾਰ ਦਾ ਹੀ ਕੰਮ ਹੈ, ਵੱਡੇ ਮੋਟੇ ਕੰਮ ਹੈ, ਸਰਕਾਰ ਦਾ ਹੀ ਕੰਮ ਹੈ ਇਹ।
ਹੂੰ ਹੂੰ ਕੰਢੀ ਦੇ ਇਲਾਕੇ ਵਿੱਚ ਚੋਣਾਂ ਜਿੱਤਣ ਤੋਂ ਬਾਅਦ ਆਇਆ ਕਦੇ ਕੋਈ?
ਨਹੀਂ ਜੀ, ਕੋਈ ਨਹੀਂ ਆਇਆ।
ਹੂੰ ਕਦੇ ਹਾਂ ਬਾਤ ਪੁੱਛੀ ਕਿਸੇ ਨੇ?
ਡਾਕਟਰ ਰਵਜੋਤ ਜੀ ਆਏ ਸੀਗੇ ਇੱਕ ਦੋ ਵਾਰ, ਤੇ ਬਾਕੀ ਹੁਣ ਜਿਹੜੇ ਨਵੇਂ ਬਣੇ ਐਮਪੀ ਉਹ ਤਾਂ ਆਏ ਹੀ ਨਹੀਂ ਜੀ, ਕਦੀ ਆਏ ਨਹੀਂ ਇੱਧਰ।
ਹੂੰ ਹੂੰ ਹਲਕਾ ਕਿਹੜਾ ਪੈਂਦਾ ਜੀ ਇਹ?
ਹੁਣ ਹਲਕਾ ਸਾਨੂੰ ਸ਼ਾਮ ਚੁਰਾਸੀ,
ਸ਼ਾਮ ਚੁਰਾਸੀ ਜੀ, ਜ਼ਿਲ੍ਹਾ Hoshiarpur.
ਜ਼ਿਲ੍ਹਾ Hoshiarpur.
ਤੇ ਜ਼ਿਲ੍ਹਾ ਪ੍ਰਸ਼ਾਸਨ ਦਾ ਐਡਮਿਨਿਸਟ੍ਰੇਸ਼ਨ ਨੇ ਦੋ ਕੰਧਾਂ ਬਣਾਈਆਂ ਸੀਗੀਆਂ, ਇਹਦੇ ਬਾਰੇ ਕੀ, ਕਿੱਦਾਂ ਬਣਾਈਆਂ ਜੀ?
ਬਸ ਇਹ ਕੰਧਾਂ ਰੁਕਾਵਟ ਵਾਸਤੇ ਲਾਈਆਂ ਵੀ ਕੋਈ ਆਣ ਕੇ ਸਿੱਧਾ ਨਾ ਟੱਪ ਜਾਵੇ ਰਾਤ ਬਰਾਤੇ।
ਹੂੰ
ਮੋਰੇ ਸਲੈਬ ਟੁੱਟੀ ਹੋਇਆ ਜੀ, ਇਸ ਕਰਕੇ ਰਾਤ।
ਹੂੰ ਬਸ ਸਲੈਬ ਬਣਾਉਣ ਦੀ ਜਗ੍ਹਾ ਇੱਥੇ ਖਰਚਾ ਕਰਤਾ, ਇੱਥੇ ਖਰਚਾ ਕਰਤਾ।
ਹਾਂਜੀ, ਮੋਰੇ ਕੰਧਾਂ ਲਾਤੀਆਂ ਜੀ ਦੋ। ਹਾਂਜੀ ਹਾਂਜੀ, ਇਹ ਜਿਹੜੀ ਸਲੈਬ ਬਣਾਈ ਹੈ, ਜਿੱਦਾਂ ਹੁਣ ਇੰਨੀਆਂ ਇੱਟਾਂ ਲਾਈਆਂ ਜੀ, ਤੇ ਇਹ ਥੋੜ੍ਹੀ ਸਲੈਬ ਬਣਾ ਦਿੰਦੇ।
ਹਾਂਜੀ। ਹੂੰ ਆ ਜਿਹੜੀਆਂ ਜਿਹੜੀਆਂ ਕੰਧਾਂ ਬਣਾਈਆਂ।
ਹਾਂਜੀ ਹਾਂਜੀ, ਸਲੈਬ ਬਣਾ ਦਿੰਦੇ ਤੇ ਬਸ ਇਹਦੇ ਕਰਕੇ।
ਹੂੰ ਯਾਨੀ ਇਹ ਖਰਚਾ ਜਿਹੜਾ ਕੰਧਾਂ ਬਣਾਉਣ ਤੇ ਉਹ ਸਲੈਬ ਬਣਾਉਣ ਤੇ ਕਰ ਦਿੰਦੇ ਤਾਂ ਥੋੜਾ ਟੈਂਪਰੇਰੀ।
ਹਾਂਜੀ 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 ਹਾਂਜੀ, ਉਹ ਟੱਪ ਸਕਦਾ ਸੀ ਬੰਦਾ, ਕੋਈ ਸਾਧਨ ਟੱਪ ਜਾਂਦੇ।
ਠੀਕ ਹੈ ਜੀ। ਜੀ
ਆਹ ਦੇਖ ਲਓ, ਤੁਹਾਡੇ ਸਾਹਮਣੇ ਆ ਜੀ ਗੱਡੀ ਕਿੱਦਾਂ।
ਜੀ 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 ਮਤਲਬ ਗੱਡੀਆਂ ਦਾ ਨੁਕਸਾਨ ਹੋ ਰਿਹਾ ਕਾਫੀ।
ਹਾਂਜੀ ਹਾਂਜੀ,
ਠੀਕ ਹੈ। ਕਹਿੰਦੇ ਵੀ ਸਵੇ ਕਈ ਲੇਡੀਜ਼ ਵਗੈਰਾ ਵੀ ਟੱਪਣ ਲੱਗੇ, ਕੋਈ ਰੁੜਦੀਆਂ ਰੁੜਦੀਆਂ ਸਵੇਰ ਦੀਆਂ ਫੜੀਆਂ ਆ ਰਹੇ, ਬਹੁਤ ਘਰ ਕਹਿੰਦੇ ਖਾਲੀ।
ਡਿੱਗ ਪਏ ਸੀ ਦੋ ਤਿੰਨ ਜਣੇ, ਸਭ ਚੱਲ ਗਏ ਜੀ ਇੱਥੋਂ, ਬਹੁਤ ਜ਼ਿਆਦਾ ਜੀ, ਸਾਰੇ ਘਰ ਚੱਲ ਗਏ ਜੀ ਇੱਥੋਂ, ਪਿੰਡ ਖਾਲੀ ਹੋ ਗਿਆ, ਕੋਟ ਪਟਿਆਲਾ ਖਾਲੀ ਹੋ ਗਿਆ ਜੀ, ਸਾਰੇ ਸੈਂਚਾਂ ਚੱਲ ਗਏ ਜੀ, ਰਸੂਲਪੁਰ ਚੱਲ ਗਏ, ਅੱਜਵਾਲ ਚੱਲ ਗਏ ਸਾਰੇ ਜਿੰਨੇ ਵੀ ਸੀਗੇ, ਮਹਿੰਗਰੋਵਾਲ ਦੇ ਵੀ ਚੱਲ ਗਏ ਸਾਰੇ ਜੀ।
ਹੂੰ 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 ਕਹਿੰਦੇ ਵੀ ਕਈ ਤਾਂ ਛੱਡ ਕੇ ਹਿਮਾਚਲ ਵਾਲੇ ਪਾਸੇ ਨੂੰ ਵੀ ਜਾ ਰਹੇ, ਕਿਉਂਕਿ ਉੱਧਰ ਹਿਮਾਚਲ ਲਾਗੇ ਪੈਂਦਾ।
ਹਾਂ, ਹਿਮਾਚਲ ਲਾਗੇ ਪੈਂਦਾ ਜੀ ਉਹਨਾਂ ਨੂੰ, ਇਸ ਕਰਕੇ ਉਹ ਉੱਧਰ ਚੱਲ।
ਹੂੰ ਕੰਮ ਕਾਰ ਦੇ ਲਈ ਉੱਧਰ ਚਲੇ ਗਏ, ਕਿਉਂਕਿ ਇੱਧਰ ਰੁਜ਼ਗਾਰ ਦੇ।
ਹਾਂਜੀ ਹਾਂਜੀ, ਉਹਨਾਂ ਨੇ ਆਪਣਾ ਉੱਧਰ ਹੀ ਕਰ ਲਿਆ ਜੀ ਸਭ ਕੁਛ ਸੈੱਟ।
ਹੂੰ ਹੂੰ
ਹਾਂਜੀ, ਇਸ ਕਰਕੇ ਮੈਂ ਇਹੀ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਸਭ ਟੁੱਟੀ ਪਈ ਸਲੈਬ, ਉੱਪਰਲੀ ਸਲੈਬ ਵੀ ਟੁੱਟੀ ਪਈ ਆ, ਉੱਧਰ ਵੀ ਬੱਚੇ ਪੜ੍ਹਨ ਆਉਂਦੇ ਜੀ।
ਹੂੰ
ਮੰਗ ਵੀ ਲਈ ਹੈ ਵੀ ਇਹਨੂੰ ਥੋੜ੍ਹਾ ਕੋਈ ਪੁਲ ਵਗੈਰਾ ਬਣਾਇਆ ਜਾਵੇ, ਜਿਹਦੇ ਨਾਲ ਸਭ ਤੋਂ ਸੌਖਾ ਸਾਧਨ ਹੋ ਜਾਵੇ ਬੱਚਿਆਂ ਦਾ ਆਉਣ ਜਾਣ ਦਾ, ਹੋਰ ਕਈ ਕੁਛ।
ਹੂੰ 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 ਹੂੰ।
ਯਾਨੀ ਕਿ ਆਹ ਦੇਖੋ ਟੈਂਪੂ ਦੇਖੋ ਜੀ ਫਸਿਆ ਪਿਆ।